ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਪੁਰਾਣੇ ਸਾਥੀ ਨੇ, ਅਕਸਰ ਚਰਚਾ ਹੁੰਦੀ ਰਹਿੰਦੀ ਹੈ ਕਿ ਦੁਬਾਰਾ ਇਕੱਠੇ ਹੋ ਸਕਦੇ ਨੇ, ਤਾਂ ਹੁਣ ਸੁਨੀਲ ਜਾਖੜ ਦੀਆਂ ਗੱਲਾਂ ਕੁਝ ਐਸਾ ਹੀ ਇਸ਼ਾਰਾ ਕਰ ਰਹੀਆਂ ਨੇ। ਦਰਅਸਲ ਜਾਖੜ ਨੇ ਕਿਹਾ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਮਜ਼ਬੂਤ ਹੋਣਾ ਜ਼ਰੂਰੀ ਹੈ, ਤਾਂ ਅਜਿਹੇ 'ਚ ਗੱਠਜੋੜ ਦੀਆਂ ਕਿਆਸ ਅਰਾਈਆਂ ਤੇਜ਼ ਹੋ ਚੁੱਕੀਆਂ ਨੇ। ਸੁਨੀਲ ਜਾਖੜ ਨੇ ਗੱਠਜੋੜ ਦੀ ਮੁੜ ਹਮਾਇਤ ਕੀਤੀ, ਜਿੱਥੇ ਉਹਨਾਂ ਨੇ ਕਿਹਾ ਕਿ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਦਾ ਮਜ਼ਬੂਤ ਹੋਣਾ ਜ਼ਰੂਰੀ ਹੈ, ਲੋਕਾਂ ਦੀ ਇੱਛਾ ਦੇ ਲਈ ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਜ਼ਰੂਰੀ ਹੈ। ਇਸ ਗੱਲ ਨੂੰ ਵੀ ਉਹਨਾਂ ਨੇ ਕਿਹਾ ਹੈ। ਗੱਠਜੋੜ ਹੋਵੇਗਾ ਜਾਂ ਨਹੀਂ, ਹਾਲਾਂਕਿ ਇਹ ਹਾਈ ਕਮਾਨ ਦੇ ਹੱਥ ਹੈ, ਜਿੱਥੇ ਖੁਦ ਦੀ ਇੱਛਾ ਜ਼ਰੂਰ ਦੱਸ ਦਿੱਤੀ ਹੈ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਨਾਲ ਗੱਠਜੋੜ ਹੋਣਾ ਜ਼ਰੂਰੀ ਹੈ। ਜੇਕਰ ਜਿੱਤਣਾ ਹੈ ਤਾਂ ਅਜਿਹੇ ਦੇ ਵਿੱਚ 13 ਸੀਟਾਂ ਤੇ ਅਸੀਂ ਲੜਨ ਲਈ ਤਿਆਰ ਜ਼ਰੂਰ ਹਾਂ। ਇਸ ਗੱਲ ਦੇ ਉੱਤੇ ਵੀ ਹੁਣ ਜ਼ੋਰ ਦਿੰਦੇ ਹੋਏ ਦਿਖਾਈ ਦਿੱਤੇ ਨੇ। ਹਾਲਾਂਕਿ ਇੱਕ ਐਸਾ ਜਵਾਬ ਦਿੱਤਾ ਹੈ ਜਿਸ ਦੇ ਨਾਲ ਦੋਵੇਂ ਪਾਸਿਆਂ ਦੀ ਗੱਲ ਰੱਖ ਦਿੱਤੀ ਹੈ, ਜਿੱਥੇ ਇੱਕ ਪਾਸੇ ਇਹ ਵੀ ਕਹਿ ਦਿੱਤਾ ਕਿ ਅਸੀਂ 13 ਸੀਟਾਂ ਤੇ ਚੋਣਾਂ ਲੜਨ ਲਈ ਤਾਂ ਤਿਆਰ ਹਾਂ, ਪਰ ਦੂਸਰੇ ਪਾਸੇ ਪੰਜਾਬ ਦੇ ਲੋਕਾਂ ਦੀ ਬਿਹਤਰੀ ਲਈ ਜੇਕਰ ਗੱਠਜੋੜ ਹੁੰਦਾ ਤਾਂ ਹੋਰ ਜ਼ਿਆਦਾ ਵਧੀਆ ਹੋ ਸਕਦਾ। ਹੁਣ ਇਹ ਚਰਚਾ ਇੰਨੀ ਤੇਜ਼ ਕਿਉਂ ਹੋ ਰਹੀ ਹੈ? ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ 10 ਮਾਰਚ ਨੂੰ ਪ੍ਰਕਾਸ਼ ਸਿੰਘ ਬਾਦਲ ਦੀ ਪਹਿਲੀ ਬਰਸੀ ਆ ਰਹੀ ਹੈ, ਪਹਿਲੀ ਬਰਸੀ ਮਨਾਈ ਜਾਣੀ ਹੈ, ਤਾਂ ਅਜਿਹੇ ਦੇ ਵਿੱਚ ਕੋਈ ਵੱਡਾ ਐਲਾਨ ਹੋਣ ਦੀ ਆਸ਼ੰਕਾ ਜਤਾਈ ਜਾ ਰਹੀ ਹੈ। ਅਮਿਤ ਸ਼ਾਹ ਤੇ JP ਨੱਢਾ ਇਸ ਦੌਰਾਨ ਬਰਸੀ ਸਮਾਗਮ ਦੇ ਵਿੱਚ ਸ਼ਾਮਲ ਹੋਣ ਵਾਲੇ ਨੇ, ਤਾਂ ਇਹ ਵੀ ਹੋ ਸਕਦਾ ਹੈ ਕਿ ਪੁਰਾਣੇ ਗਿਲੇ ਸ਼ਿਕਵੇ ਭੁਲਾ ਕੇ ਦੁਬਾਰਾ ਇਕੱਠੇ ਹੋ ਜਾਣ, ਕਿਉਂਕਿ ਇੱਕ ਪਾਸੇ ਤਾਂ ਪਾਰਟੀ ਪ੍ਰਧਾਨ ਨੇ ਤੇ ਦੂਸਰੇ ਪਾਸੇ ਅਮਿਤ ਸ਼ਾਹ ਆਪਣੀ ਜੋੜ ਤੋੜ ਦੀ ਰਾਜਨੀਤੀ ਦੇ ਲਈ ਜਾਣੇ ਜਾਂਦੇ ਨੇ। ਕਈ ਸੂਬਿਆਂ ਦੇ ਵਿੱਚ ਭਾਜਪਾ ਦੀ ਜਦ ਸਰਕਾਰ ਬਣਦੀ ਹੈ ਤਾਂ ਉਸ ਦਾ ਸ਼੍ਰੇਅ ਜਾਂਦਾ ਸਿੱਧੇ ਤੌਰ ਤੇ ਅਮਿਤ ਸ਼ਾਹ ਦੀ ਰਾਜਨੀਤੀ ਨੂੰ। ਤਾਂ ਅਜਿਹੇ 'ਚ ਹੁਣ ਜਦ ਬਰਸੀ ਸਮਾਗਮ ਤੇ ਪਹੁੰਚਣਗੇ ਪ੍ਰਕਾਸ਼ ਸਿੰਘ ਬਾਦਲ ਦੇ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਉੱਥੇ ਸੁਖਬੀਰ ਬਾਦਲ ਹੋਰਾਂ ਨਾਲ ਵੀ ਮੁਲਾਕਾਤ ਹੋਵੇਗੀ ਤੇ ਅਕਾਲੀ ਦਲ ਦੀ ਸਾਰੀ ਸੀਨੀਅਰ ਲੀਡਰਸ਼ਿਪ ਉੱਥੇ ਮੌਜੂਦ ਰਹਿਣ ਵਾਲੀ ਹੈ। ਤਾਂ ਫਿਰ ਕਿਸ ਪਾਸੇ ਨੂੰ ਹੁਣ ਹਵਾ ਦਾ ਰੁਖ ਜਾਂਦਾ ਹੈ? ਸ਼੍ਰੋਮਣੀ ਅਕਾਲੀ ਦਲ ਤੇ ਦੂਸਰੇ ਪਾਸੇ ਭਾਜਪਾ ਇਕੱਠੇ ਹੋ ਕੇ ਚੋਣਾਂ ਲੜਦੇ ਨੇ ਪੰਜਾਬ ਦੇ ਵਿੱਚ, ਕਿਉਂਕਿ ਜਿੱਥੇ ਕਾਂਗਰਸੀ ਤੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਇੱਕ ਪਾਸੇ ਤਾਂ ਇਕੱਠੇ ਹੋ ਚੁੱਕੇ ਨੇ। ਚੰਡੀਗੜ੍ਹ ਦੇ ਵਿੱਚ ਮੇਅਰ ਦੀਆਂ ਚੋਣਾਂ ਹੋਈਆਂ, ਮੇਅਰ ਚੋਣਾਂ ਦੀ ਵਾਰ ਨੂੰ ਆਪ ਤੇ ਕਾਂਗਰਸੀ ਇਕੱਠੇ ਹੋ ਚੁੱਕੇ ਨੇ, ਤਾਂ ਹੁਣ ਕੀ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਵੀ ਇਕੱਠੇ ਹੋਣਗੇ? ਇੱਕ ਸਵਾਲ ਬਣਿਆ ਹੋਇਆ ਲੰਬੇ ਸਮੇਂ ਤੋਂ, ਭਾਵੇਂ ਅਕਾਲੀ ਆਗੂ ਹੋਣ ਭਾਵੇਂ ਭਾਜਪਾ ਦੇ ਆਗੂ ਹੋਣ, ਸਵਾਲ ਪੁੱਛਿਆ ਜਾਂਦਾ ਰਿਹਾ। ਹਾਲਾਂਕਿ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਦੋਂ ਉਹਨਾਂ ਨੂੰ ਇਹ ਸਵਾਲ ਪੁੱਛਿਆ ਤਾਂ ਉਹ ਹਮੇਸ਼ਾ ਇਸ ਨੂੰ ਨਕਾਰਦੇ ਹੋਏ ਨਜ਼ਰ ਆਏ ਨੇ। ਸਾਡੇ ਨਾਲ ਫਤਿਹ ਜੰਗ ਸਿੰਘ ਬਾਜਵਾ ਜੁੜੇ ਹੋਏ ਨੇ, ਜਿੱਥੇ ਕਿ ਉਹਨਾਂ ਨਾਲ ਗੱਲ ਕਰਦੇ ਆ ਕਿ ਆਖਰਕਾਰ ਕੀ ਕੁਝ ਕਿਆਸ ਅਰਾਈਆਂ ਚੱਲ ਰਹੀਆਂ ਨੇ। ਬਾਜਵਾ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਡੇਲੀ ਪੋਸਟ ਤੇ ਤੁਹਾਡਾ।
ਹਾਂ, ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ ਤੁਹਾਡੀ।
ਜੀ। ਤਾਂ ਹੁਣ ਪਾਰਟੀ ਪ੍ਰਧਾਨ ਨੇ ਜਦ ਕਹਿ ਦਿੱਤਾ ਹੈ ਕਿ ਗੱਠਜੋੜ ਕਰ ਸਕਦੇ ਆ, ਤਾਂ ਪੰਜਾਬ ਦੇ ਵਿੱਚ ਜੇਕਰ ਗੱਠਜੋੜ ਹੁੰਦਾ ਤਾਂ ਲੋਕਾਂ ਦੀ ਬਿਹਤਰੀ ਲਈ ਚੰਗਾ ਰਹੇਗਾ, ਤੁਹਾਡਾ ਕੀ ਇਸ ਤੇ ਸਟੈਂਡ ਹੈ?
ਬਿਲਕੁਲ ਜੀ, ਮੈਂ ਸਮਝਦਾ ਵੀ ਅੱਜ ਪੰਜਾਬ ਦੇ ਵਿੱਚ ਪੰਜਾਬ ਦੀ ਪੋਲੀਟੀਕਲ ਸਿਨੈਰੀਓ ਇੰਨਾ ਵਰਸਟਾਈਲ ਹੈ ਵੀ ਸਾਨੂੰ ਬਹੁਤ ਵੱਡਾ ਵੈਕਿਊਮ ਹੈ। ਔਰ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਬਣਾਈ ਸੀ, ਜਿਹੜਾ ਉਹਨਾਂ ਨੂੰ ਇਸ ਪਾਰਟੀ ਤੇ ਸਰਕਾਰ ਦੇ ਉੱਤੇ ਇਹ ਵਿਸ਼ਵਾਸ ਸੀ ਵੀ ਸਾਡੇ ਲਈ ਕੁਝ ਕਰਨਗੇ ਪੰਜਾਬ ਲਈ, ਉਹ ਪੂਰੇ ਫੇਲ ਹੋਏ ਨੇ, ਨਾਕਾਮ ਹੋਏ ਨੇ। ਤੇ ਲੋਕਾਂ ਦਾ, ਪੰਜਾਬ ਦੇ ਲੋਕ ਉਹ ਸੋਚਣ ਨੂੰ ਫਿਰ ਮਜਬੂਰ ਨੇ ਵੀ ਕਿਹੜੇ ਪਾਰਟੀ ਜਿਹੜੀ ਪੰਜਾਬ ਦੀ ਬਿਹਤਰੀ ਵਾਸਤੇ ਤੇ ਪੰਜਾਬ ਦੇ ਭਲੇ ਵਾਸਤੇ ਕੰਮ ਕਰ ਸਕਦੀ ਹੈ। ਤਾਂ ਕਰਕੇ ਇਸ ਗੱਠਜੋੜ ਦਾ ਹੋਣਾ, ਇਹ ਇਕੱਠੇ ਲੜਨਾ, ਇੱਕ ਮੈਂ ਸਮਝਦਾ ਵੀ ਇੱਕ ਚੰਗਾ ਇਹ ਰੁਝਾਨ ਹੋਊਗਾ।
ਜੀ
ਔਰ ਖਾਸ ਕਰਕੇ ਦੇਖੋ, ਅੱਜ ਪੰਜਾਬ ਜਿਸ ਕਦਰ ਜਿੱਦਾਂ ਕਰਜ਼ਾ ਚੜ ਗਿਆ,
ਬਾਜਵਾ ਸਾਹਿਬ, ਮੈਂ ਇੱਕ ਮਿੰਟ ਲਈ ਤੁਹਾਨੂੰ ਰੋਕਣਾ ਚਾਹਾਂਗਾ। ਸਾਡੇ ਨਾਲ ਸੁਰਿੰਦਰ ਕੋਟਲੀ ਵੀ ਫੋਨ ਲਾਈਨ ਤੇ ਜੁੜ ਚੁੱਕੇ ਨੇ। ਕੋਟਲੀ ਸਾਹਿਬ, ਸਵਾਗਤ ਹੈ। ਸਾਡੇ ਨਾਲ ਬਾਜਵਾ ਸਾਹਿਬ ਜੁੜੇ ਹੋਏ ਨੇ, ਉਹਨਾਂ ਨਾਲ ਗੱਲ ਕਰ ਰਹੇ ਸੀ ਕਿ ਆਖਰਕਾਰ ਹੁਣ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਦੀਆਂ ਜਦ ਗੱਲਾਂ ਚੱਲ ਰਹੀਆਂ ਨੇ ਤਾਂ ਫਿਰ ਇਹ ਗੱਠਜੋੜ ਕਿਸ ਪਾਸੇ ਜਾ ਸਕਦਾ ਹੈ, ਤਾਂ ਤੁਹਾਡਾ ਇਸ ਤੇ ਕੀ ਸਟੈਂਡ ਹੈ ਸੁਖਵਿੰਦਰ ਕੋਟਲੀ ਜੀ?
ਦੇਖੋ, ਇਹ ਤਾਂ ਹੁਣ ਜਿਹੜਾ ਇਹਨਾਂ ਨੇ ਇਕੱਠੇ ਹੋਣਾ ਉਹ ਤਾਂ ਬਹੁਤ ਸਮੇਂ ਪਹਿਲਾਂ ਹੀ ਤੈਅ ਸੀ। ਇਹ ਪਹਿਲਾਂ ਹੀ ਇਕੱਠੇ ਸੀ। ਇਹਨਾਂ ਨੇ ਸਿਰਫ ਕਿਸਾਨਾਂ ਵਾਲੇ ਮੁੱਦੇ ਦੇ ਉੱਤੇ ਇੱਕ ਡਰਾਮਾ ਕਰਕੇ ਜਿਹੜਾ ਅਕਾਲੀ ਦਲ ਨੇ ਉਹ BJP ਨੂੰ ਛੱਡਿਆ ਸੀ। ਤੇ ਅੱਜ ਮੈਨੂੰ ਇਹ ਕਿਹੜੇ ਮੂੰਹ ਦੇ ਨਾਲ ਜਿਹੜਾ ਅਕਾਲੀ ਦਲ ਵਾਲੇ BJP ਦੇ ਨਾਲ ਸਮਝੌਤਾ ਕਰ ਰਹੇ ਹੈ। BJP ਨੂੰ ਇਹਨਾਂ ਨੇ ਕੋਸਿਆ ਕਿ ਇਹਨਾਂ ਨੇ ਪੰਜਾਬ 'ਚ 700 ਕਿਸਾਨ ਮਰਵਾਤਾ ਹੈ। BJP ਨੂੰ ਇਹਨਾਂ ਨੇ ਕੋਸਿਆ ਕਿ ਇਹਨਾਂ ਨੇ MSP ਜਿਹੜੀ ਆ ਉਹ ਕੋਈ ਦਿੱਤੀ ਨਹੀਂ, ਇਹਨਾਂ ਨੇ ਕਿਸਾਨਾਂ ਦਾ ਜਿਹੜਾ ਸੀਗਾ ਉਹ ਸੱਤਿਆਨਾਸ਼ ਕਰ ਦਿੱਤਾ ਹੈ। ਤੇ ਅੱਜ ਫਿਰ ਸੁਖਬੀਰ ਬਾਦਲ ਜੀ ਤਾਂ ਹੁਣ ਲੇਲੜੀਆਂ ਕੱਢ ਰਹੇ ਨੇ, ਕਿਉਂਕਿ ਉਹ ਸੱਤਾ ਤੋਂ ਬਾਹਰ ਨੇ। ਕਿਉਂਕਿ ਪਹਿਲਾਂ ਤਾਂ ਹਮੇਸ਼ਾ ਜਿਹੜਾ ਉਹ ਕੇਂਦਰ ਦੇ ਜੇ ਸਟੇਟ 'ਚ ਨਹੀਂ ਹੁੰਦੇ ਸੀ ਤਾਂ ਕੇਂਦਰ 'ਚ ਕਿਤੇ ਨਾ ਕਿਤੇ ਜ਼ਰੂਰ ਹੁੰਦੇ ਸੀ। ਸੋ ਇਸ ਕਰਕੇ ਇਹ ਗੱਠਜੋੜ ਟੁੱਟਿਆ ਨਹੀਂ ਸੀਗਾ, ਇਹ ਤਾਂ ਇੱਕ ਮਹਿਜ਼ ਡਰਾਮਾ ਸੀ ਔਰ ਉਹ ਡਰਾਮਾ ਜਿਹੜਾ ਉਹ ਤਾਂ ਲੋਕਾਂ ਨੇ ਦੇਖ ਲਿਆ।
ਕੋਟਲੀ ਸਾਹਿਬ, ਬਾਜਵਾ ਸਾਹਿਬ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਤੋਂ ਜਵਾਬ ਜਾਣ ਦਿੰਦੇ ਆ। ਬਾਜਵਾ ਸਾਹਿਬ, ਤੁਸੀਂ ਸੁਣ ਚੁੱਕੇ ਹੋ ਕਿ ਇਲਜ਼ਾਮ ਲਗਾ ਰਹੇ ਨੇ ਕਿ ਇਹ ਤਾਂ ਟੁੱਟਿਆ ਹੀ ਨਹੀਂ ਸੀ ਗੱਠਜੋੜ, ਪਹਿਲਾਂ ਤੋਂ ਹੀ ਇੱਕ ਸੀ, ਕੀ ਕਹਿਣਾ ਚਾਹੋਗੇ?
ਇਹਨਾਂ ਦੇ ਵਾਰੇ ਵਾਰੇ ਜਾਈਏ, ਇਹ ਆਪਣੀ ਗੱਲ ਕਰ ਰਹੇ ਨੇ। ਜਿਹੜਾ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ ਗੱਠਜੋੜ ਸਾਰੇ ਇੰਡੀਆ 'ਚ ਹੋਇਆ। ਇੱਕ ਬੜੀ ਹਾਸੋਹੀਣੀ ਗੱਲ ਹੈ ਵੀ ਸਰਦਾਰ ਭਗਵੰਤ ਸਿੰਘ ਮਾਨ ਪਿੱਛੇ ਜੀ ਕਿਸੇ ਟੀਵੀ ਚੈਨਲ ਤੇ ਬੋਲ ਰਹੇ ਸੀ ਤੇ ਟੀਵੀ ਚੈਨਲ ਵਾਲੇ ਨੇ ਪੁੱਛਿਆ ਵੀ ਜੀ ਕਾਂਗਰਸ ਪਾਰਟੀ ਹੁਣ ਕਰਪਟ ਨਹੀਂ ਹੈ, ਜਦੋਂ ਤੁਸੀਂ ਕਹਿੰਦੇ ਰਹੇ ਬੜੀ ਕਰਪਟ ਪਾਰਟੀ ਹੈ। ਕਹਿੰਦਾ ਮੈਂ ਕਦੋਂ ਕਿਹਾ? ਉਹ ਕਹਿੰਦੇ ਇਹਦਾ ਮੈਂ ਕਰਪਟ ਹੈ? ਕਹਿੰਦੇ ਹਾਂਜੀ। ਤੇ ਕਹਿੰਦੇ ਮੇਰਾ ਮਤਲਬ ਤੁਸੀਂ ਇਹ ਹਾਲ ਵੇਖੋ ਵੀ ਕੁਰਸੀ ਨੂੰ ਹਥਿਆਣ ਲਈ ਇਹ ਆਪਣੇ ਵੱਲੋਂ ਕਰਪਟ ਪਾਰਟੀ ਨਾਲ ਵੀ ਸੋ ਕਾਲਡ ਉਹ ਆਪਣਾ ਉਹਨਾਂ ਨੇ ਅਲਾਈਅੰਸ ਕੀਤਾ ਹੈ। ਇਹ ਦੂਜਿਆਂ ਨੂੰ ਕੀ, ਦੇਖੋ, ਪਾਰਟੀ ਅਲਾਈਅੰਸਸ ਹੋਣੇ, ਆਪਣਾ BJP ਦਾ ਤੇ ਭਾਰਤੀ ਆਪਣਾ ਅਕਾਲੀ ਦਲ ਦਾ 96 ਤੋਂ 1996 ਤੋਂ ਲਗਾਤਾਰ ਅਲਾਈਅੰਸ ਚੱਲਦਾ ਆ ਰਿਹਾ ਹੈ। ਤੇ ਅੱਜ ਵੀ ਕਿਸਾਨੀ ਦੇ ਲਈ ਇਹ ਕਿੱਦਾਂ ਕਹਿ ਸਕਦੇ ਨੇ ਵੀ ਇੱਥੇ ਗੱਡੀ ਲਾ ਇਹ ਕਿੱਦਾਂ ਕਹਿ ਸਕਦੇ ਨੇ ਵੀ ਜੀ ਅਸੀਂ MSP ਨਹੀਂ ਦਿੱਤੀ?
ਨਹੀਂ, ਬਾਜਵਾ ਸਾਹਿਬ, ਮੇਰੀ ਗੱਲ ਸੁਣਿਓ।
ਦੇਖੋ, ਸਾਡੀ ਸਰਕਾਰ ਦਾ ਪੰਜ ਫਸਲਾਂ, ਸੁਣੋ, ਮੇਰੀ ਗੱਲ ਤੇ ਸੁਣ ਲਓ, ਮੇਰੀ
ਬਾਜਵਾ ਜੀ, ਮੇਰੀ ਗੱਲ ਸੁਣੋ, ਨਹੀਂ ਸੁਣਿਓ, ਇੱਕੋ ਹੀ ਸੁਣਿਓ, ਇੱਕੋ ਹੀ ਗੱਲ। ਮੈਂ
ਬਾਜਵਾ ਸਾਹਿਬ, ਕੋਟਲੀ ਸਾਹਿਬ ਜਵਾਬ
ਗੱਲ ਸੁਣ।
ਸੁਣਿਓ,
ਤੁਹਾਨੂੰ ਤੇ ਰਵਾਇਆ
ਦੇਣਾ ਚਾਹੁੰਦੇ ਨੇ, ਸੁਣ ਲੈਂਦੇ ਹਾਂ
ਸੁਣਿਓ, ਸੁਣੋ, ਨਹੀਂ ਨਹੀਂ, ਮੈਂ
ਵਿਚਾਰੇ ਉਹਨਾਂ ਨੇ,
ਇੱਕ ਵਾਰ ਕੀ ਕਹਿਣਾ ਚਾਹੁੰਦੇ ਨੇ।
ਜਵਾਬ ਨਹੀਂ ਦੇਣਾ, ਮੇਰੇ ਵੱਡੇ ਭਰਾ ਨੇ,
ਕੋਟਲੀ ਸਾਹਿਬ, ਬੋਲ ਸਕਦੇ ਹੋ।
ਤੇ ਬਹੁਤ ਮਾੜੇ ਇਹਨਾਂ ਨੇ ਵਰਤੇ ਨੇ ਸ਼ਬਦ ਆਮ ਆਦਮੀ ਪਾਰਟੀ ਵਾਲਿਆਂ ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ, ਤੇ ਜਜ਼ਬਾਤੀ ਹੋ ਗਏ, ਇਹ ਤੇ ਜਜ਼ਬਾਤੀ ਹੋ ਕੇ ਬਾਹਰ ਆਏ ਨੇ ਵਿਚਾਰੇ।
ਮੈਂ ਜਵਾਬ ਨਹੀਂ ਦੇਣਾ ਕਿ ਜਿਸ ਤਰੀਕੇ ਨਾਲ ਤੁਸੀਂ ਕਿਹਾ ਵੀ ਬਹੁਤ ਲੰਬਾ,
ਇਹਨਾਂ ਨੂੰ ਕੀ ਇਹ ਮੇਰੀ ਸੁਣ ਲਓ ਗੱਲ, ਮੈਡਮ,
ਅੱਛਾ,
ਦੇਖੋ ਹੁਣ ਮੇਰੀ ਸੁਣ
ਬੇਸਿਕਲੀ ਇਹ ਗੱਲ,
ਇੱਕ
ਨਹੀਂ ਬਾਜਵਾ ਜੀ,
ਮੇਰੀ ਗੱਲ ਤੇ ਸੁਣ ਲਓ ਔਰ
ਸਵਾਲ ਜ਼ਰੂਰ ਆਉਂਦਾ ਹੈ, ਦੋਵਾਂ ਪਾਰਟੀਆਂ ਦੇ ਲਈ ਉਹ ਸਵਾਲ ਹੈ ਇਹ
ਬਾਜਵਾ ਜੀ,
ਮੇਰੀ ਗੱਲ।
ਕਿ ਗੱਠਜੋੜ ਨੂੰ ਲੈ ਕੇ ਭਾਵੇਂ ਦੋਨਾਂ ਪਾਰਟੀਆਂ ਹੀ ਹੋਣ, ਭਾਵੇਂ BJP Akali Dal ਹੋਵੇ, ਭਾਵੇਂ ਕਾਂਗਰਸ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਹੋਵੇ, ਦੋਵਾਂ ਨੇ ਇੱਕ ਦੂਸਰੇ ਤੇ ਇਲਜ਼ਾਮ ਲਾਏ ਨੇ। ਕੋਟਲੀ ਸਾਹਿਬ, ਹਾਲ ਹੀ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਜੋ ਕੁਝ ਹੋਇਆ ਸਭ ਨੇ ਦੇਖਿਆ, ਤੁਸੀਂ ਸੀਐਮ ਦੇ ਵਿਰੋਧ 'ਚ ਨਜ਼ਰ ਆਏ, ਪਰ ਉੱਥੇ ਹੀ ਚੰਡੀਗੜ੍ਹ ਦੇ ਵਿੱਚ ਕਾਂਗਰਸ ਤੇ ਅਕਾਲੀ, ਅੱਜ ਗੱਲ ਕਰੀਏ ਆਮ ਆਦਮੀ ਪਾਰਟੀ ਇਕੱਠੀ ਹੈ, ਫਿਰ ਉਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ, ਉਸ ਤੇ ਕੀ ਸਟੈਂਡ ਹੈ?
ਬਿਲਕੁਲ ਅਸੀਂ ਪੰਜਾਬ ਦੇ ਅੰਦਰ ਜੋ ਘਟਨਾਕ੍ਰਮ ਦਲਤਾਂ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਨੇ ਕੀਤਾ ਹੈ, ਔਰ ਤੁਸੀਂ ਦੇਖੋ ਕਿ ਕਿਸ ਤਰੀਕੇ ਦੀ ਸ਼ਬਦਾਵਲੀ, ਇੱਕ ਨਹੀਂ ਤਿੰਨ ਤਿੰਨ ਵਾਰੀ, ਸੁਣ ਲਿਓ ਮੇਰੀ ਗੱਲ ਇੱਕ ਸਕਿੰਟ ਜੀ, ਔਰ ਪਹਿਲੇ ਦਿਨ ਵਿਧਾਨ ਸਭਾ 'ਚ ਕਹਿਣਾ ਕਿ ਬੰਦੇ ਦੇ ਪੁੱਤਾਂ ਵਾਂਗੂ ਗੱਲ ਕਰੋ, I am talking about on record, ਔਰ ਫਿਰ ਕਹਿਣਾ ਇਹ ਸਦਾਈ ਹੋ ਗਏ, ਇਹਨਾਂ ਨੂੰ ਸੰਗਲ ਪਾਓ।
ਉਹ ਇੱਕ ਜ਼ੋਮੈਟੋ ਦੀ ਡੱਬੀ ਲੈਣੀ, ਜ਼ੋਮੈਟੋ ਇੱਕ ਡੱਬੀ ਲਾ, ਪੈਸੇ ਮੇਰੇ ਕੋਲ ਨਹੀਂ ਹੈ।
ਫਿਰ ਮੇਰੇ ਪ੍ਰਤੀ ਉਹਨਾਂ ਵੱਲੋਂ ਇਹ ਕਹਿਣਾ ਕਿ ਇਹਦਾ ਦਿਮਾਗ ਖਰਾਬ ਹੋ ਗਿਆ, ਇਹਨੂੰ ਦੌਰਾ, ਮਤਲਬ ਅਸੀਂ ਤਾਂ ਉਸੇ ਦਿਨ ਇਸ ਗੱਲ ਦਾ ਸੰਗਿਆਨ ਲੈ ਕੇ ਔਰ ਕੇਂਦਰ ਦੀ ਲੀਡਰਸ਼ਿਪ ਨਾਲ ਵੀ ਗੱਲ ਕੀਤੀ ਹੈ ਕਿ ਇਹਨਾਂ ਤੋਂ ਬਚੋ, ਇਹ ਬਰਬਾਦ ਕਰ ਦੇਣਗੇ ਸਾਨੂੰ। ਅਸੀਂ ਬਿਲਕੁਲ ਇਸੇ ਕਰਕੇ ਪੰਜਾਬ ਦਾ ਪੱਖ ਜਿਹੜਾ ਠੋਕ ਵਜਾ ਕੇ ਰੱਖਿਆ ਸੀ, ਅਸੀਂ ਬਿਲਕੁਲ ਨਹੀਂ ਕਰਨਾ। ਰਹੀ ਗੱਲ ਬਾਜਵਾ ਸਾਹਿਬ ਦੀ, ਉਹ ਠੀਕ ਕਹਿੰਦੇ ਨੇ ਵੀ ਅਲਾਇੰਸ ਤਾਂ ਪਹਿਲਾਂ ਦਾ ਹੀ ਹੈ। ਫਿਰ ਮੈਂ ਤਾਂ BJP ਤੇ ਸ਼ਾਇਦ ਮੈਂ ਕੋਈ ਕਮੈਂਟ ਨਹੀਂ ਕੀਤਾ, ਕਿਉਂਕਿ ਛੱਡਿਆ ਅਕਾਲੀ ਦਲ ਨੇ ਸੀ, ਤੇ ਫਿਰ ਅਕਾਲੀ ਦਲ ਵਾਲਿਆਂ ਨੇ ਹੁਣ ਕਿਹੜਾ BJP ਦੇ ਅੰਦਰ ਜਿਹੜਾ ਉਹ ਗੁਰੂ ਧਾਰਨਾ ਕਰ ਲਈ ਨਵੀਂ, ਜਾਂ ਹੁਣ ਹਰਸਿਮਰਤ ਕੌਰ ਜਾਂ ਸੁਖਬੀਰ ਬਾਦਲ ਦੇ ਅੰਦਰ ਕਿਹੜਾ ਚੰਗਾਪਨ ਆ ਗਿਆ ਜਿਹਦੇ ਨਾਲ ਇਹ ਹੁਣ ਸਮਝੌਤਾ ਕਰ ਰਹੇ? ਮੇਰੀ ਤਾਂ ਗੱਲ ਨਹੀਂ ਹੈ।
ਜਿੱਦਾਂ ਤੁਹਾਡਾ ਆਮ ਆਦਮੀ ਪਾਰਟੀ ਨਾਲ ਆਇਆ ਨਾ, ਉਦਾਂ ਹੀ।
ਵੈਸੇ ਬਾਜਵਾ ਸਾਹਿਬ, ਸਵਾਲ ਕੋਟਲੀ ਸਾਹਿਬ ਨੇ ਜ਼ਰੂਰ ਚੱਕਿਆ ਕਿ ਆਖਰਕਾਰ ਹੁਣ ਫਿਰ ਕੀ ਹੋਇਆ, ਗੱਠਜੋੜ ਜੋ ਪਹਿਲਾਂ ਇੱਕ ਵਾਰ ਕਿਨਾਰਾ ਕਰ ਲਿਆ ਸੀ ਕਿ ਅਕਾਲੀ ਦਲ ਨੇ ਸਾਹਮਣੇ ਦੀ ਕਿਹਾ।
ਇਹ ਤਾਂ ਤੁਹਾਨੂੰ ਮੁਬਾਰਕ ਹੈ ਬਾਜਵਾ ਸਾਹਿਬ, ਇਹ ਤਾਂ ਪਹਿਲਾਂ ਹੀ ਸੀਗਾ।
ਕੋਟਲੀ ਸਾਹਿਬ, ਸਾਡੇ ਨਾਲ ਜੁੜਨ ਲਈ ਧੰਨਵਾਦ।
ਦੇਖੋ,
ਜਿੱਥੇ ਬਾਜਵਾ ਸਾਹਿਬ ਤੋਂ ਜਵਾਬ ਜਾਣਦੇ ਆ।
ਧੰਨਵਾਦ।
ਇਸੇ ਦੇ ਨਾਲ ਹੀ ਸਾਡੇ ਨਾਲ ਅਕਾਲੀ ਦਲ ਤੋਂ ਅਨਿਲ ਜੋਸ਼ੀ ਵੀ ਜੁੜ ਚੁੱਕੇ ਨੇ, ਉਹਨਾਂ ਤੋਂ ਵੀ ਜਾਣਦੇ ਆ ਕਿ ਆਖਰਕਾਰ ਹੁਣ ਗੱਠਜੋੜ ਜੋ ਹੈ ਕਿਸ ਰਾਹ ਜਾ ਰਿਹਾ। ਜੋਸ਼ੀ ਸਾਹਿਬ, ਸਵਾਗਤ ਹੈ। ਸਾਡੇ ਨਾਲ ਫਤਿਹ ਜੰਗ ਸਿੰਘ ਬਾਜਵਾ ਜੁੜੇ ਹੋਏ ਨੇ ਭਾਜਪਾ ਤੋਂ। ਹੁਣ ਕੀ ਇਕੱਠੇ ਹੋਣ ਜਾ ਰਹੇ ਹੋ, ਫਿਰ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਚੋਣਾਂ ਲੜੋਗੇ?
ਦੇਖੋ, ਇਹ ਸਵਾਲ ਜਿਹੜਾ ਵਾ ਇਹ ਤੇ ਸੈਂਟਰ ਹਾਈ ਕਮਾਂਡ BJP ਦਾ ਤੇ ਸਾਡੀ ਟੌਪ ਲੀਡਰਸ਼ਿਪ ਜਿਹੜੀ ਹੈ ਸੁਖਬੀਰ ਬਾਦਲ ਜੀ ਹੈ ਪ੍ਰਧਾਨ, ਉਹਨਾਂ ਦਾ ਵਾ, ਸਾਡਾ ਸਵਾਲ ਨਹੀਂ ਹੈ। ਬਾਕੀ ਇਹ ਹੈ ਵੀ ਜੇ ਮੈਂ ਜਾਖੜ ਜੀ ਦਾ ਪਤਾ ਲੱਗਾ ਮੈਨੂੰ, ਉਹਨਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਅਕਾਲੀ ਦਲ ਦਾ ਪੰਜਾਬ 'ਚ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਸਮਝਦੇ ਆ ਕਾਂਗਰਸ 'ਚ ਹੋ ਰਹੇ ਆ ਪਹਿਲਾਂ ਤੇ ਕਿ ਸੈਂਟਰ ਦੀਆਂ ਪਾਰਟੀਆਂ ਜਿੰਨੀਆਂ ਵੀ ਆ, ਭਾਵੇਂ ਉਹ ਕਾਂਗਰਸ ਆ ਭਾਵੇਂ ਉਹ ਆਪ ਪਾਰਟੀ ਆ, BJP ਵੀ ਇਕੱਲੀ ਜਿਹੜੀ ਆ ਉਹ ਆਪਣੇ ਤਰੀਕੇ ਨਾਲ ਪੰਜਾਬ ਦੇ ਵਿੱਚ ਉਹ ਰਾਜ ਨਹੀਂ ਕਰ ਸਕਦੀ ਜੋ ਜਿਹੜੀ ਸਟੇਟ ਦੀ ਪਾਰਟੀ, ਖੇਤਰੀ ਪਾਰਟੀ ਕਰ ਸਕਦੀ ਆ। ਪਹਿਲਾਂ ਜੋ ਗੱਠਜੋੜ ਸੀਗਾ, ਤੁਸੀਂ ਦੇਖੋ ਪੰਜਾਬ ਦੇ ਵਿੱਚ ਬਾਦਲ ਸਾਹਿਬ ਦੀ ਸਰਕਾਰ ਸੀ, ਖੇਤਰੀ ਪਾਰਟੀ ਕੋਲੀਸ਼ਨ ਸੀਗੀ BJP ਦੇ ਨਾਲ, ਪਿੱਛੇ BJP ਸੀਗੀ। ਜਿੰਨੀ ਡਿਵੈਲਪਮੈਂਟ ਉਹਨਾਂ 10 ਸਾਲਾਂ 'ਚ ਹੋਈ ਆ ਪੂਰੇ ਆਜ਼ਾਦੀ ਤੋਂ ਬਾਅਦ ਇਹ ਹੁਣ ਤੱਕ ਜਿਹੜੇ ਇੰਨਾ ਦੋ ਮਤਲਬ 75 ਸਾਲ।
ਜੋਸ਼ੀ ਸਾਹਿਬ, ਮੈਂ ਤੁਹਾਨੂੰ ਰੋਕਣਾ ਚਾਹਾਂਗਾ। ਸਾਡੇ ਨਾਲ ਫਤਿਹ ਜੰਗ ਸਿੰਘ ਬਾਜਵਾ ਜੁੜੇ ਹੋਏ ਨੇ, ਉਹਨਾਂ ਤੋਂ ਜ਼ਰੂਰ ਜਾਣ ਲਈਏ ਇੱਕ ਵਾਰ ਕਿ ਜੋਸ਼ੀ ਸਾਹਿਬ ਦਾ ਕਹਿਣਾ ਹੈ ਕਿ ਜੋ ਰਾਜਨੀਤੀ ਅਕਾਲੀ ਦਲ ਕਰ ਸਕਦਾ ਪੰਜਾਬ 'ਚ ਇੱਕ ਖੇਤਰੀ ਪਾਰਟੀ ਹੋਣ ਦੇ ਨਾਤੇ, ਉਹ BJP ਨਹੀਂ ਕਰ ਸਕਦੀ। ਬਾਜਵਾ ਸਾਹਿਬ, ਕੀ ਇਸੇ ਕਰਕੇ ਗੱਠਜੋੜ ਕਰ ਰਹੇ ਹੋ?
ਨਹੀਂ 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 ਨਹੀਂ, ਇਸੇ ਕਰਕੇ ਨਹੀਂ, ਪੰਜਾਬ ਦੀ ਬਿਹਤਰੀ ਵਾਸਤੇ, ਦੇਖੋ ਪੰਜਾਬ ਦੀ ਮਜ਼ਬੂਤੀ ਵਾਸਤੇ ਮੈਂ ਜਿਹੜੀ ਇੱਕ ਗੱਲ ਕਹਿ ਰਿਹਾ ਵੀ ਪੰਜਾਬ ਦੇ ਵਿੱਚ ਜਿਸ ਕਦਰ ਪੰਜਾਬ ਫਾਈਨੈਂਸ਼ੀਅਲੀ ਡਾਊਨ ਹੋ ਰਿਹਾ, ਇਹਦੇ ਵਿੱਚ ਇਹ ਅਕਾਲੀ ਦਲ ਔਰ BJP ਦਾ ਗੱਠਜੋੜ ਜ਼ਰੂਰੀ, ਕਿਉਂਕਿ ਸਟੇਟ ਨੂੰ ਸਾਂਭਣਾ।
ਤੁਸੀਂ ਸਮਝੇ ਨਹੀਂ ਜੀ, ਮੈਂ ਤੇ ਕਿਹਾ ਡਿਵੈਲਪਮੈਂਟ।
ਹੂੰ
ਅੱਜ ਜੇ ਸਟੇਟ ਹੋਰ ਥੱਲੇ ਜਾਂਦੀ ਰਹੀ ਤੇ ਇਹਨੂੰ ਸ਼ਾਇਦ ਲੀਹਾਂ ਤੇ ਚੜ੍ਹਨਾ ਔਖਾ ਹੋ ਜਾਏਗਾ। ਤੋ ਸਾਡੀ ਤਾਂ ਪੰਜਾਬ ਦੇ ਪ੍ਰਤੀ ਸੋਚ ਕਰਕੇ ਗੱਲ ਕਰਦੇ ਹਾਂ, ਇਹਦੇ ਵਿੱਚ ਸਾਡੀ ਕੋਈ ਕੁਰਸੀ ਦੀ ਜਾਂ ਆਪਣੀ ਉਹ ਲਾਲਸਾ ਨਹੀਂ ਹੈ ਵੀ ਜੀ ਇਹ ਸਾਡਾ, ਅਸੀਂ ਗਠਬੰਧਨ ਦੀ ਇਸੇ ਕਰਕੇ ਕਰਦੇ ਵੀ ਪੰਜਾਬ ਦੇ ਵਿੱਚ ਅਕਾਲੀ ਦਲ ਔਰ ਭਾਜਪਾ ਹਮੇਸ਼ਾ, ਇਹ ਅਕਾਲੀ ਦਲ ਇੱਕ ਖੇਤਰੀ ਪਾਰਟੀ ਹੋਣ ਦੇ ਨਾਤੇ ਤੇ ਭਾਜਪਾ ਚ ਸੈਂਟਰਲ ਲੀਡਰਸ਼ਿਪ ਜਿਹਦੀ ਕਿ ਅੱਜ ਪੰਜਾਬ ਨੂੰ ਜ਼ਰੂਰਤ ਹੈ।
ਜੀ ਹੂੰ
ਪੰਜਾਬ ਨੂੰ ਸੈਂਟਰ ਗਵਰਨਮੈਂਟ ਦੀ ਬੈਕਅਪ ਤੋਂ ਬਿਨਾਂ ਇਹ ਹਾਲਾਤਾਂ ਚੋਂ ਬਾਹਰ ਨਹੀਂ ਕੱਢਿਆ ਜਾ ਸਕਦਾ।
ਜੀ, ਤਾਂ
ਪਰ ਸਾਡੀ ਤੇ ਇਹ ਸੋਚ ਦੇ ਉੱਤੇ ਪਹਿਰਾ ਦੇਣਾ ਚਾਹੀਦਾ।
ਜੀ, ਤਾਂ ਲੋਕਾਂ ਦੇ ਲਈ ਹੀ ਇਹ ਗੱਠਜੋੜ ਕਰਨ ਦੇ ਲਈ ਤਰਜੀਹ ਦਿੱਤੀ ਜਾ ਰਹੀ ਹੈ, ਇਹ ਕਹਿਣਾ ਹੈ ਤੁਹਾਡਾ। ਦੂਸਰੇ ਪਾਸੇ ਅਨਿਲ ਜੋਸ਼ੀ ਜੁੜੇ ਹੋਏ ਨੇ। ਜੋਸ਼ੀ ਸਾਹਿਬ, ਇੱਕ ਸਵਾਲ ਬਾਰ-ਬਾਰ ਪੁੱਛਦੇ ਰਹੇ ਆ ਅਕਾਲੀ ਦਲ ਨੂੰ ਕਿ ਭਾਜਪਾ ਦੇ ਨਾਲ ਵਾਪਸ ਜਾਣਾ ਜਾਂ ਨਹੀਂ, ਤਾਂ ਸੁਖਬੀਰ ਬਾਦਲ ਵੀ ਤੁਹਾਡੇ ਪਾਰਟੀ ਦੇ ਸੁਪਰੀਮੋ ਨੇ, ਅਕਸਰ ਕਹਿੰਦੇ ਨੇ ਕਿ ਮੈਂ ਅਜਿਹਾ ਕੁਝ ਨਹੀਂ ਕਿਹਾ। ਤੇ ਹੁਣ ਅੱਗੇ ਬਾਦਲ ਸਾਹਿਬ ਦੀ ਬਰਸੀ ਹੈ ਤੇ ਉੱਥੇ ਹੀ ਅਮਿਤ ਸ਼ਾਹ ਵੀ ਪਹੁੰਚਣਗੇ, JP Nadda ਵੀ ਪਹੁੰਚਣ ਵਾਲੇ ਨੇ, ਤਾਂ ਅਜਿਹੇ 'ਚ ਇਹ ਨਹੀਂ ਹੋ ਸਕਦਾ ਕਿ ਦੁਬਾਰਾ ਸਾਰੇ ਗਿਲੇ ਸ਼ਿਕਵੇ ਖਤਮ ਹੋ ਜਾਣ ਤੇ ਉੱਥੇ ਹੀ ਫਿਰ ਹੁਣ ਇਕੱਠੇ ਹੋਣ ਦਾ ਫੈਸਲਾ ਲੈ ਲਿਆ ਜਾਵੇ?
ਤੁਸੀਂ ਦੇਖੋ, ਇਹ ਤੇ ਜਦੋਂ ਬਾਦਲ ਸਾਹਿਬ ਪੂਰੇ ਹੋਏ ਸੀ, ਜਦੋਂ ਬਾਦਲ ਸਾਹਿਬ ਦਾ ਭੋਗ ਸੀ, ਉਦੋਂ ਵੀ ਅਮਿਤ ਸ਼ਾਹ ਜੀ ਆਏ ਸੀ, ਸਾਰੇ ਹੀ ਲੀਡਰਸ਼ਿਪ ਆਈ ਸੀ।
ਪਰ ਉਦੋਂ ਚੋਣਾਂ ਨਹੀਂ ਸੀ 2024 ਦੀਆਂ ਨੇੜੇ ਇੰਨੀਆਂ।
ਮਤਲਬ ਇਹ ਬਾਦਲ ਨਹੀਂ, ਮੈਂ ਇਹਦਾ ਮਤਲਬ ਇਹ ਨਹੀਂ ਹੈ ਵੀ ਚੋਣਾਂ ਆ ਗਈਆਂ ਤਾਂ ਆ ਰਹੇ ਆ। ਉਹ ਬਾਦਲ ਸਾਹਿਬ ਦਾ ਸਤਿਕਾਰ ਹੀ ਇੰਨਾ ਪੂਰੇ ਦੇਸ਼ ਦੀਆਂ ਪੋਲੀਟੀਕਲ ਪਾਰਟੀਆਂ ਕਰਦੀਆਂ, ਸਾਰੇ ਹੈੱਡ ਜਿਹੜੇ ਆ ਪੋਲੀਟੀਕਲ ਪਾਰਟੀਆਂ ਦੇ ਕਰਦੇ ਆ। ਬਾਦਲ ਸਾਹਿਬ ਦਾ ਜੋ ਸਟੇਟਸ ਸੀਗਾ, ਜੋ ਬਾਦਲ ਸਾਹਿਬ ਨੇ ਆਪਣੀ ਰਾਜਨੀਤੀ ਦੇ ਵਿੱਚ ਮੇਰਾ ਖਿਆਲ ਜਦੋਂ ਉਹਨਾਂ ਦੇ ਜਾਣ ਤੋਂ ਬਾਅਦ ਕੋਈ ਵਿਰੋਧੀ ਵੀ ਉਹਨਾਂ ਦੇ ਬਾਰੇ ਮਾੜਾ ਲਫ਼ਜ਼ ਨਹੀਂ ਕਹਿ ਸਕਿਆ। ਜਿਹੋ ਜਿਹੀ ਸਰਕਾਰ ਜਾਂ ਜਿਹੋ ਜਿਹਾ ਚੀਫ ਮਿਨਿਸਟਰ ਹੋਣੇ ਆ, ਇਹਨਾਂ ਦੇ ਬਾਅਦ ਦੇ ਵਿੱਚ ਤੇ ਪਤਾ ਨਹੀਂ ਕੀ ਕੁਛ ਲੋਕਾਂ ਕਹਿਣਾ ਵੀ ਚਲੋ ਜਾਨ ਛੁੱਟੀ। ਬਾਦਲ ਸਾਹਿਬ ਨੂੰ ਯਾਦ ਕਰਦੇ ਅੱਜ ਵੀ ਹਰ ਪਾਰਟੀ ਦਾ ਬੰਦਾ। ਪਰ ਜਿਹੜੀ ਗੱਲ ਫਤਿਹ ਜੰਗ ਸਾਹਿਬ ਨੇ ਕੀਤੀ ਹੈ, ਉਹੀ ਗੱਲ ਮੈਂ ਕਹੀ ਆ ਵੀ ਸੈਂਟਰ ਦੇ ਵਿੱਚ ਪਿੱਛੇ BJP ਹੋਵੇ, ਸਟੇਟ ਦੇ ਵਿੱਚ ਖੇਤਰੀ ਪਾਰਟੀ ਹੋਵੇ, ਜਿਹੜੀ ਬਿਹਤਰ ਸਮਝਦੀ ਆ ਲੋਕਾਂ ਦੀਆਂ ਭਾਵਨਾਵਾਂ ਨੂੰ।
ਤਾਂ ਕਿਤੇ ਨਾ ਕਿਤੇ ਦੋਵੇਂ ਪਾਰਟੀਆਂ ਹੁਣ ਮੰਨ ਰਹੀਆਂ ਨੇ ਕਿ ਆਪਸੀ ਇੱਕ ਤਾਲਮੇਲ ਜ਼ਰੂਰੀ ਹੈ। ਪੰਜਾਬ 'ਚ ਚਾਹੁੰਦੇ ਹੋ ਕਿ ਪੰਜਾਬ 'ਚ ਅਕਾਲੀ ਦਲ ਮੁੜ ਸੱਤਾ 'ਚ ਆਵੇ ਤੇ ਕੇਂਦਰ ਦੇ ਵਿੱਚ ਭਾਜਪਾ ਫਿਰ ਰਹੇ, ਜਿਸ ਤਰ੍ਹਾਂ ਪਹਿਲਾਂ ਅਲਾਇੰਸ ਚੱਲਦਾ ਸੀ ਉਸੇ ਤਰੀਕੇ ਦੇ ਨਾਲ ਸਰਕਾਰ ਬਣਾਉਣ ਨੂੰ ਤਰਜੀਹ ਹੈ। ਹੁਣ
ਜਿਹੜੇ ਮੁੱਦੇ ਅੱਜ ਪੰਜਾਬ ਦੇ, ਭਾਵੇਂ ਉਹ ਵਾ, ਇਹ ਤਾਲਮੇਲ ਦੇ ਨਾਲ ਹੀ ਉਹਨਾਂ ਦੇ ਵਿੱਚੋਂ ਹੀ ਨਿਕਲਿਆ ਹੱਲ ਨਿਕਲ ਸਕਦੇ ਆ। ਜਿਹੜੀਆਂ ਡਿਮਾਂਡਸ ਆ ਪੰਜਾਬ ਦੀਆਂ ਜ਼ਰੂਰਤਾਂ, ਭਾਵੇਂ ਉਹ ਕਿਸਾਨਾਂ ਦੀਆਂ ਵਾ ਜਾਂ ਕੋਈ ਮਜ਼ਦੂਰਾਂ ਦੀਆਂ ਵਾ ਜਾਂ ਕੋਈ ਵੀ ਆ, ਉਹ ਸੈਂਟਰ ਦੇ ਨਾਲ ਬਿਹਤਰ ਤਾਲਮੇਲ ਅੜ ਕੇ ਲੜ ਕੇ ਕੋਈ ਵੀ ਸਰਕਾਰ ਸਟੇਟ ਦੀ ਜਿਹੜੀ ਆ ਉਹ ਸੈਂਟਰ ਦੇ ਕੋਲੋਂ ਮਸਲੇ ਨਹੀਂ ਹੱਲ ਕਰਾ ਸਕਦੀ। ਤੇ ਜੋ ਤਾਲਮੇਲ ਪਹਿਲਾਂ ਰਿਹਾ ਉਹ ਤਾਲਮੇਲ ਜਿਹੜਾ ਵਾ ਹੁਣ ਵੀ ਬਣ ਜੇ ਤੇ ਪੰਜਾਬ ਦੀ ਬਿਹਤਰੀ ਆ, ਉਹਦੇ ਚੋਂ ਸਾਰਾ ਕੁਝ ਨਿਕਲਣਾ, ਉਹਦੇ ਚੋਂ ਪੰਜਾਬ ਦੇ ਮਸਲੇ ਹੱਲ ਹੋਣੇ ਆ, ਉਹਦੇ ਤੋਂ ਹੀ ਲੋਕਾਂ ਨੂੰ ਸੁੱਖ ਸੁਵਿਧਾ ਮਿਲਣੀਆਂ ਵਾ ਜਿਸ ਤਰ੍ਹਾਂ ਪਹਿਲਾਂ ਮਿਲੀਆਂ ਸੀ।
ਜੋਸ਼ੀ ਸਾਹਿਬ ਰੋਕਣਾ ਚਾਹਾਂਗਾ। ਬਾਜਵਾ ਸਾਹਿਬ, ਤੁਹਾਨੂੰ ਜਾਂਦੇ ਜਾਂਦੇ ਇੱਕ ਸਵਾਲ ਹੈ, ਹੁਣ ਕੀ ਇਸ ਵਾਰ ਜਦ ਭਾਜਪਾ ਤੇ ਜੇ ਅਕਾਲੀ ਦਲ ਦਾ ਅਲਾਇੰਸ ਹੁੰਦਾ ਤਾਂ ਕੀ BJP ਪਹਿਲਾਂ ਦੀ ਤਰ੍ਹਾਂ ਛੋਟੇ ਭਾਈ ਵਾਲੀ ਭੂਮਿਕਾ 'ਚ ਰਹਿਣ ਵਾਲੀ ਹੈ ਕਿ BJP ਹੁਣ ਇਸ ਵਾਰ ਵੱਡਾ ਭਾਈ ਬਣ ਚੁੱਕੀ ਹੈ?
ਦੇਖੋ, ਇਹਦੇ ਵਿੱਚ ਮੇਰਾ ਕੋਈ, ਮੈਂ ਇਸ ਤੇ ਨਹੀਂ ਟਿੱਪਣੀ ਕਰ ਸਕਦਾ। ਇਹ ਪਾਰਟੀ ਹਾਈ ਕਮਾਂਡ ਦਾ ਕੰਮ ਹੈ। ਦੋਵੇਂ party high command, BJP side ਤੇ ਅਕਾਲੀ ਦਲ ਸਾਈਡ, ਇਹਨਾਂ ਨੇ ਦੇਖਣਾ। ਅੱਗੇ ਵੀ ਭਰਾ ਸੀ, ਹੁਣ ਵੀ ਭਰਾ ਰਹਿਣਾ, ਬਸ ਸਿਰਫ ਇੰਨੀ ਗੱਲ ਹੈ। ਕੋਈ ਵੱਡਾ ਕਿਹੜਾ ਛੋਟਾ, ਇਹ ਚੀਜ਼ਾਂ ਬਹੁਤੀਆਂ ਮੁਨਹੱਸਰ ਨਹੀਂ ਕਰਦੀਆਂ।
ਤਾਂ ਜੋਸ਼ੀ ਸਾਹਿਬ, ਤੁਹਾਨੂੰ ਵੀ ਇਹੀ ਸਵਾਲ ਹੈ। ਬਾਜਵਾ ਸਾਹਿਬ ਨੇ ਤਾਂ ਹਾਲਾਂਕਿ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ, ਤੁਸੀਂ ਦੱਸੋ ਕਿ ਵੱਡਾ ਭਾਈ ਕੌਣ ਰਹੇਗਾ ਤੇ ਛੋਟਾ ਭਾਈ ਕੌਣ? ਕੀ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵਾਂਗ ਵੱਡੇ ਭਾਈ ਦੀ ਭੂਮਿਕਾ 'ਚ ਰਹਿਣ ਵਾਲਾ?
ਪਤਾ ਕੀ ਹੈ ਜੀ, BJP ਦਾ ਅਕਾਲੀ ਦਲ ਦੇ ਨਾਲ ਜਿਹੜਾ ਸਮਝੌਤਾ ਹੋਣਾ ਨਾ, ਉਹ ਕੋਈ ਸੀਟਾਂ ਦਾ ਲੈਣ ਦੇਣ ਨਹੀਂ ਹੈ। ਉਹ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਮੈਸੇਜ ਹੈ ਭਾਈਚਾਰੇ ਦਾ। ਉਹ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਵਾ ਨਾ, ਜੋ ਪਹਿਲਾਂ ਸਿੱਖ ਕਮਿਊਨਿਟੀ ਦੀ ਇੱਜ਼ਤ ਮਾਣ ਸੀਗਾ ਨਾ ਤੇ ਭਾਈਚਾਰਾ ਸੀਗਾ, ਉਹ ਮੈਸੇਜ ਉਦੋਂ ਤੋਂ ਹੀ ਚੱਲਿਆ ਜਦੋਂ ਬਾਦਲ ਸਾਹਿਬ ਤੇ ਵਾਜਪਾਈ ਸਾਹਿਬ ਨੇ ਸਮਝੌਤਾ ਕੀਤਾ ਸੀ। ਤੇ ਇਹ ਤਾਲਮੇਲ ਬਣਿਆ ਰਵੇ, ਇਹ ਭਾਈਚਾਰੇ ਦਾ ਇਹ ਸਾਰਾ ਮੈਸੇਜ ਇੱਕ ਚੰਗਾ ਦੇਣ ਦਾ ਜਿਹੜਾ ਵਾ ਇਹ ਸਮਝੌਤਾ ਵਾ। ਤਾਂ ਸੀਟਾਂ ਦਾ ਲੈਣ ਦੇਣ ਦਾ ਸਮਝੌਤਾ ਹੈ ਹੀ ਨਹੀਂਗਾ ਤੇ ਤੋਲ ਮੋਲ ਕਰਕੇ ਹੋ ਨਹੀਂ ਸਕਦਾ। ਇਹ ਤੇ ਭਾਵਨਾ ਦੇ ਨਾਲ ਜਿਹੜਾ ਜੁੜਿਆ ਸਮਝੌਤਾ ਸੀਗਾ ਪਹਿਲਾਂ ਵੀ ਤੇ ਹੁਣ ਵੀ ਉਸ ਤਰ੍ਹਾਂ ਹੀ ਹੋਊਗਾ। ਅਕਾਲੀ ਦਲ ਨੇ ਕਦੀ ਵੀ ਹੋਰ BJP ਤੋਂ ਇਲਾਵਾ ਕਦੀ ਅਕਾਲੀ ਦਲ ਨੇ ਹੋਰ ਕਿਸੇ ਪਾਰਟੀ ਵੱਲ ਤੱਕਿਆ ਵੀ ਨਹੀਂ।
ਕਾਂਗਰਸ, ਆਪ, ਕਿੰਨੇ ਆ ਸਾਰੇ ਇੰਡੀ ਇਕੱਠੇ ਹੋਏ ਹਨਾ, ਨਿਯੋਤਾ ਵੀ ਆਇਆ, ਪਰ ਕਦੀ ਸੋਚਿਆ ਵੀ ਨਹੀਂ। ਤੁਸੀਂ ਵੇਖੋ, ਇਹ ਨੈਚੁਰਲ ਗਠਬੰਧਨ ਆ ਜਿਹੜਾ ਭਾਈਚਾਰੇ ਨੂੰ ਦੇ ਉੱਤੇ ਮੋਹਰ ਆ ਪੂਰੇ ਹਿੰਦੁਸਤਾਨ ਦੇ।
ਜੀ ਜੋਸ਼ੀ ਸਾਹਿਬ, ਬਾਜਵਾ ਸਾਹਿਬ, ਸਾਡੇ ਨਾਲ ਜੁੜਨ ਲਈ ਧੰਨਵਾਦ। ਜਿੱਥੇ ਕਿ ਜ਼ਰੂਰ ਹੁਣ ਇਸ ਤੇ ਨਿਗਾਹ ਟਿਕੀ ਹੋਈ ਹੈ ਕਿ ਜਦੋਂ ਤੇ ਜੇਕਰ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੁੰਦਾ ਤਾਂ ਉਸ ਤੋਂ ਬਾਅਦ ਕਿਸ ਤਰੀਕੇ ਦੀ ਭੂਮਿਕਾ ਰਹਿਣ ਵਾਲੀ ਹੈ। ਹਾਲਾਂਕਿ ਮਿਲੇ ਜੁਲੇ ਜਵਾਬ ਜ਼ਰੂਰ ਦਿੱਤੇ ਨੇ, ਜਿੱਥੇ ਕਿ ਇਹ ਗੱਲ ਦੇ ਉੱਤੇ ਜ਼ੋਰ ਦੇ ਰਹੇ ਨੇ ਕਿ ਇਹ ਵਿਚਾਰਧਾਰਾ ਦਾ ਸਾਡਾ ਗਠਬੰਧਨ ਹੈ, ਇੱਕ ਪੁਰਾਣਾ ਭਾਈਚਾਰਾ ਜੋ ਬਣਿਆ ਆ ਰਿਹਾ ਉਸੇ ਤਰੀਕੇ ਦੇ ਨਾਲ ਅੱਗੇ ਵਧਣਗੇ। ਜਿਸ ਤਰੀਕੇ ਦੇ ਨਾਲ ਇੰਡੀਆ ਗੱਠਜੋੜ ਤੋਂ ਵੀ ਸੱਦਾ ਆਇਆ ਪਰ ਸ਼੍ਰੋਮਣੀ ਅਕਾਲੀ ਦਲ ਉੱਥੇ ਨਹੀਂ ਗਿਆ, ਇਸ ਲਈ ਭਾਜਪਾ ਦੇ ਨਾਲ ਹੀ ਮੁੜ ਗੱਠਜੋੜ ਹੋ ਸਕਦਾ ਹੈ।